ਇੱਕ ਪਾਸੇ ਬੰਦੀ ਸਿੰਘਾਂ ਦਾ ਮੁੱਦਾ ਤੇ ਦੂਜੇ ਪਾਸੇ ਗੱਠਜੋੜ ਨੂੰ ਲੈ ਕੇ ਚਰਚਾ, ਇਹਨਾਂ ਦੋਨਾਂ ਗੱਲਾਂ ਨੂੰ ਲੈ ਕੇ ਲਗਾਤਾਰ ਸਵਾਲ ਛਿੜੇ ਹੋਏ ਨੇ। ਤੇ ਉੱਥੇ ਹੀ ਹੁਣ ਗੱਠਜੋੜ ਅਕਾਲੀ ਦਲ ਅਤੇ BJP ਦੇ ਦੋਨਾਂ ਗੱਠਜੋੜਾਂ ਨੂੰ ਲੈ ਕੇ ਹੁਣ ਲਗਾਤਾਰ ਸਿਆਸਤ ਗਰਮਾ ਗਈ ਹੈ। ਤੇ ਦੱਸ ਦਈਏ ਕਿ ਉੱਥੇ ਹੀ ਕਿਹਾ ਜਾ ਰਿਹਾ ਹੈ ਕਿ ਅਮਿਤ ਸ਼ਾਹ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਹੜਾ ਗੱਠਜੋੜ ਉਸ ਨੂੰ ਲੈ ਕੇ ਗੱਲ ਚੱਲ ਰਹੀ ਹੈ ਤੇ ਇਸ ਗੱਲ ਨੂੰ ਲੈ ਕੇ ਹੁਣ ਬਿਲਕੁਲ ਹੀ ਪੁਸ਼ਟੀ ਹੋ ਗਈ ਹੈ ਕਿ ਗੱਠਜੋੜ ਤੇ ਅਕਾਲੀ ਦਲ ਅਤੇ BJP ਜਿਹੜਾ ਇਸ ਗੱਲ ਨੂੰ ਲੈ ਕੇ ਜਿਹੜੀ ਚਰਚਾ ਉਹ ਛਿੜ ਗਈ ਹੈ। ਤੇ ਹੁਣ ਕੀ ਅਕਾਲੀ ਦਲ BJP ਦੇ ਨਾਲ ਗੱਠਜੋੜ ਕਰੇਗੀ ਜਾਂ ਨਹੀਂ, ਇਸ ਗੱਲ ਨੂੰ ਲੈ ਕੇ ਹਜੇ ਕੋਈ ਵੀ ਪੁਸ਼ਟੀ ਨਹੀਂ ਹੈ। ਤੇ ਉੱਥੇ ਹੀ ਇੱਕ ਪਾਸੇ ਬੀਤੇ ਦਿਨਾਂ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀ ਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਪਛਤਾਵਾ ਹੀ ਨਹੀਂ ਤਾਂ ਮਾਫੀ ਕਾਹਦੀ। ਤੇ ਹੁਣ ਕੀ ਗੱਠਜੋੜ ਅਕਾਲੀ ਦਲ ਇਸ ਗੱਲ ਤੋਂ ਬਾਅਦ ਕੀ ਅਕਾਲੀ ਦਲ BJP ਦੇ ਨਾਲ ਗੱਠਜੋੜ ਕਰੇਗੀ? ਤੇ ਉੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ 12 ਫਰਵਰੀ ਨੂੰ ਜਿਹੜਾ ਦਿੱਲੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਪਹੁੰਚਣਗੇ ਤੇ ਕੋਈ ਅਹਿਮ ਮੀਟਿੰਗ ਵੀ ਹੋ ਸਕਦੀ ਹੈ ਤੇ ਗੱਠਜੋੜ ਨੂੰ ਲੈ ਕੇ ਕੋਈ ਵੱਡੀ ਖਬਰ ਵੀ ਸਾਹਮਣੇ ਆ ਸਕਦੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ BJP ਦੇ ਵਿਚਾਲੇ 8-5 ਅਤੇ 7-6 ਫਾਰਮੂਲੇ ਤੇ ਗੱਲ ਵੀ ਹੋ ਰਹੀ ਹੈ ਤੇ ਯਾਨੀ ਕਿ ਅਕਾਲੀ ਦਲ BJP ਲਈ 5 ਤੋਂ 6 ਸੀਟਾਂ ਜਿਹੜਾ ਛੱਡਣ ਨੂੰ ਤਿਆਰ ਹੈ, ਜਦਕਿ ਪਹਿਲਾਂ 3 ਸੀਟਾਂ ਗੁਰਦਾਸਪੁਰ, ਅੰਮ੍ਰਿਤਸਰ ਅਤੇ ਹੁਸ਼ਿਆਰਪੁਰ ਦੀ ਸੀਟ ਹੀ BJP ਨੂੰ ਦਿੱਤੀ ਜਾਂਦੀ ਸੀ। ਪਰ ਵਿਧਾਨ ਸਭਾ ਲਈ ਅਕਾਲੀ ਦਲ ਬਹੁਤ ਵੱਡੀ ਭੂਮਿਕਾ ਨਿਭਾਉਣਾ ਚਾਹੁੰਦਾ ਹੈ ਤੇ 2000 ਦੀਆਂ ਵਿਧਾਨ ਸਭਾ ਚੋਣਾਂ ਤੱਕ ਜਿਹੜੀ BJP 23 ਸੀਟਾਂ ਤੇ ਚੋਣ ਲੜਦੀ ਸੀ, ਜਦ ਕਿ ਅਕਾਲੀ ਦਲ 94 ਸੀਟਾਂ ਤੇ ਉਮੀਦਵਾਰ ਖੜੇ ਕਰਦਾ ਸੀ। ਤੇ BJP ਹੁਣ 23 ਦੀ ਥਾਂ ਅੱਧੋ ਅੱਧ ਸੀਟਾਂ ਤੇ ਉਮੀਦਵਾਰ ਚਾਹੁੰਦਾ ਹੈ। ਤੇ ਹਾਲਾਂਕਿ BJP ਨੂੰ ਵੀ ਪਤਾ ਹੈ ਕਿ ਅਕਾਲੀ ਦਲ ਤਿਆਰ ਨਹੀਂ ਹੋਵੇਗਾ ਤੇ ਦੋਵਾਂ ਨੂੰ ਇੱਕ ਦੂਜੇ ਦੀ ਜ਼ਰੂਰਤ ਹੈ, ਇਸ ਲਈ 30 ਤੋਂ 50 ਤੇ ਗੱਲ ਬਣ ਸਕਦੀ ਹੈ। ਸਿਰਫ ਇੰਨਾ ਹੀ ਨਹੀਂ, ਸੀਟਾਂ ਤੋਂ ਇਲਾਵਾ ਅਕਾਲੀ ਦਲ ਕੁਝ ਮੁੱਦਿਆਂ ਤੇ ਵੀ BJP ਤੋਂ ਸਹਿਮਤੀ ਮੰਗ ਰਿਹਾ ਹੈ। ਤੇ ਦੱਸ ਦਈਏ ਕਿ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਗੱਠਜੋੜ ਨੂੰ ਲੈ ਕੇ ਹੁਣ ਲਗਾਤਾਰ ਚਰਚਾ ਛਿੜੀ ਹੋਈ ਹੈ। ਤੇ ਉੱਥੇ ਹੀ ਕੀ ਅਕਾਲੀ ਦਲ BJP ਦੇ ਨਾਲ ਗੱਠਜੋੜ ਕਰੇਗਾ ਜਾਂ ਇਸ ਗੱਲ ਨੂੰ ਲੈ ਕੇ ਹੁਣ ਲਗਾਤਾਰ ਸਵਾਲ ਲਗਾਤਾਰ ਉੱਠ ਰਹੇ ਨੇ। ਤੇ ਉੱਥੇ ਹੀ ਇੱਕ ਪਾਸੇ ਬੰਦੀ ਸਿੰਘਾਂ ਦਾ ਮੁੱਦਾ ਤੇ ਦੂਜੇ ਪਾਸੇ ਦੱਸ ਦਈਏ ਕਿ ਉੱਥੇ ਹੀ ਗੱਠਜੋੜ ਨੂੰ ਲੈ ਕੇ ਜਿਹੜਾ ਮੁੱਦਾ ਉੱਠ ਗਿਆ ਹੈ। ਤੇ ਹੁਣ ਕੀ ਇਹ ਦੋਨਾਂ ਗੱਲਾਂ ਨੂੰ ਲੈ ਕੇ ਲਗਾਤਾਰ ਸਵਾਲ ਉਠਾਏ ਜਾ ਰਹੇ ਨੇ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਕਿ 12 ਫਰਵਰੀ ਨੂੰ ਜਿਹੜੇ ਸੁਖਬੀਰ ਸਿੰਘ ਬਾਦਲ ਆ ਉਹ ਦਿੱਲੀ ਜਾਣਗੇ ਤੇ ਕਈ ਹੋਰ ਵੀ ਸਹਿਮਤੀ ਹੈ ਜਿਹੜੀ BJP ਦੇ ਨਾਲ ਹੋ ਸਕਦੀਆਂ ਨੇ। ਤੇ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪਰੰਤੂ ਇਸ ਗੱਲ ਨੂੰ ਲੈ ਕੇ ਹਜੇ ਕੋਈ ਵੀ ਪੁਸ਼ਟੀ ਸਾਡਾ ਚੈਨਲ ਨਹੀਂ ਕਰਦਾ ਤੇ ਜਿਸ ਤੋਂ ਬਾਅਦ ਹੁਣ ਗੱਠਜੋੜ ਤੇ ਲਗਾਤਾਰ ਚਰਚਾ ਛਿੜ ਗਈ ਹੈ।
ਇੱਕ ਪਾਸੇ ਬੰਦੀ ਸਿੰਘਾਂ ਦਾ ਮੁੱਦਾ ਤੇ ਦੂਜੇ ਪਾਸੇ ਗੱਠਜੋੜ ਨੂੰ ਲੈ ਕੇ ਚਰਚਾ, ਇਹਨਾਂ ਦੋਨਾਂ ਗੱਲਾਂ ਨੂੰ ਲੈ ਕੇ ਲਗਾਤਾਰ ਸਵਾਲ ਛਿੜੇ ਹੋਏ ਨੇ ਤੇ ਉੱਥੇ ਹੀ ਹੁਣ ਗੱਠਜੋੜ ਅਕਾਲੀ ਦਲ ਅਤੇ BJP ਦੇ ਦੋਨਾਂ ਗੱਠਜੋੜਾਂ ਨੂੰ ਲੈ ਕੇ ਹੁਣ ਲਗਾਤਾਰ ਸਿਆਸਤ ਗਰਮਾ ਗਈ ਹੈ। ਤੇ ਦੱਸ ਦਈਏ ਕਿ ਉੱਥੇ ਹੀ ਕਿਹਾ ਜਾ ਰਿਹਾ ਹੈ ਕਿ ਅਮਿਤ ਸ਼ਾਹ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਹੜਾ ਗੱਠਜੋੜ ਉਸ ਨੂੰ ਲੈ ਕੇ ਗੱਲ ਚੱਲ ਰਹੀ ਹੈ ਤੇ ਇਸ ਗੱਲ ਨੂੰ ਲੈ ਕੇ ਹੁਣ ਬਿਲਕੁਲ ਹੀ ਪੁਸ਼ਟੀ ਹੋ ਗਈ ਹੈ ਕਿ ਗੱਠਜੋੜ ਤੇ ਅਕਾਲੀ ਦਲ ਅਤੇ BJP ਜਿਹੜਾ ਇਸ ਗੱਲ ਨੂੰ ਲੈ ਕੇ ਜਿਹੜੀ ਚਰਚਾ ਉਹ ਛਿੜ ਗਈ ਹੈ। ਤੇ ਹੁਣ ਕੀ ਅਕਾਲੀ ਦਲ BJP ਦੇ ਨਾਲ ਗੱਠਜੋੜ ਕਰੇਗੀ ਜਾਂ ਨਹੀਂ, ਇਸ ਗੱਲ ਨੂੰ ਲੈ ਕੇ ਹਜੇ ਕੋਈ ਵੀ ਪੁਸ਼ਟੀ ਨਹੀਂ ਹੈ। ਤੇ ਉੱਥੇ ਹੀ ਇੱਕ ਪਾਸੇ ਬੀਤੇ ਦਿਨਾਂ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀ ਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਪਛਤਾਵਾ ਹੀ ਨਹੀਂ ਤਾਂ ਮਾਫੀ ਕਾਹਦੀ। ਤੇ ਹੁਣ ਕੀ ਗੱਠਜੋੜ ਅਕਾਲੀ ਦਲ ਇਸ ਗੱਲ ਤੋਂ ਬਾਅਦ ਕੀ ਅਕਾਲੀ ਦਲ BJP ਦੇ ਨਾਲ ਗੱਠਜੋੜ ਕਰੇਗੀ? ਤੇ ਉੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ 12 ਫਰਵਰੀ ਨੂੰ ਜਿਹੜਾ ਦਿੱਲੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਪਹੁੰਚਣਗੇ ਤੇ ਕੋਈ ਅਹਿਮ ਮੀਟਿੰਗ ਵੀ ਹੋ ਸਕਦੀ ਹੈ ਤੇ ਗੱਠਜੋੜ ਨੂੰ ਲੈ ਕੇ ਕੋਈ ਵੱਡੀ ਖਬਰ ਵੀ ਸਾਹਮਣੇ ਆ ਸਕਦੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ BJP ਦੇ ਵਿਚਾਲੇ 8-5 ਅਤੇ 7-6 ਫਾਰਮੂਲੇ ਤੇ ਗੱਲ ਵੀ ਹੋ ਰਹੀ ਹੈ ਤੇ ਯਾਨੀ ਕਿ ਅਕਾਲੀ ਦਲ BJP ਲਈ 5 ਤੋਂ 6 ਸੀਟਾਂ ਜਿਹੜਾ ਛੱਡਣ ਨੂੰ ਤਿਆਰ ਹੈ, ਜਦਕਿ ਪਹਿਲਾਂ 3 ਸੀਟਾਂ ਗੁਰਦਾਸਪੁਰ, ਅੰਮ੍ਰਿਤਸਰ ਅਤੇ ਹੁਸ਼ਿਆਰਪੁਰ ਦੀ ਸੀਟ ਹੀ BJP ਨੂੰ ਦਿੱਤੀ ਜਾਂਦੀ ਸੀ। ਪਰ ਵਿਧਾਨ ਸਭਾ ਲਈ ਅਕਾਲੀ ਦਲ ਬਹੁਤ ਵੱਡੀ ਭੂਮਿਕਾ ਨਿਭਾਉਣਾ ਚਾਹੁੰਦਾ ਹੈ ਤੇ 2000 ਦੀਆਂ ਵਿਧਾਨ ਸਭਾ ਚੋਣਾਂ ਤੱਕ ਜਿਹੜੀ BJP 23 ਸੀਟਾਂ ਤੇ ਚੋਣ ਲੜਦੀ ਸੀ, ਜਦ ਕਿ ਅਕਾਲੀ ਦਲ 94 ਸੀਟਾਂ ਤੇ ਉਮੀਦਵਾਰ ਖੜੇ ਕਰਦਾ ਸੀ ਤੇ BJP ਹੁਣ 23 ਦੀ ਥਾਂ ਅੱਧੋ ਅੱਧ ਸੀਟਾਂ ਤੇ ਉਮੀਦਵਾਰ ਚਾਹੁੰਦਾ ਹੈ। ਤੇ ਹਾਲਾਂਕਿ BJP ਨੂੰ ਵੀ ਪਤਾ ਹੈ ਕਿ ਅਕਾਲੀ ਦਲ ਤਿਆਰ ਨਹੀਂ ਹੋਵੇਗਾ ਤੇ ਦੋਵਾਂ ਨੂੰ ਇੱਕ ਦੂਜੇ ਦੀ ਜ਼ਰੂਰਤ ਹੈ, ਇਸ ਲਈ 30 ਤੋਂ 50 ਤੇ ਗੱਲ ਬਣ ਸਕਦੀ ਹੈ। ਸਿਰਫ ਇੰਨਾ ਹੀ ਨਹੀਂ, ਸੀਟਾਂ ਤੋਂ ਇਲਾਵਾ ਅਕਾਲੀ ਦਲ ਕੁਝ ਮੁੱਦਿਆਂ ਤੇ ਵੀ BJP ਤੋਂ ਸਹਿਮਤੀ ਮੰਗ ਰਿਹਾ ਹੈ। ਤੇ ਦੱਸ ਦਈਏ ਕਿ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਗੱਠਜੋੜ ਨੂੰ ਲੈ ਕੇ ਹੁਣ ਲਗਾਤਾਰ ਚਰਚਾ ਛਿੜੀ ਹੋਈ ਹੈ। ਤੇ ਉੱਥੇ ਹੀ ਕੀ ਅਕਾਲੀ ਦਲ BJP ਦੇ ਨਾਲ ਗੱਠਜੋੜ ਕਰੇਗਾ ਜਾਂ ਇਸ ਗੱਲ ਨੂੰ ਲੈ ਕੇ ਹੁਣ ਲਗਾਤਾਰ ਸਵਾਲ ਲਗਾਤਾਰ ਉੱਠ ਰਹੇ ਨੇ। ਤੇ ਉੱਥੇ ਹੀ ਇੱਕ ਪਾਸੇ ਬੰਦੀ ਸਿੰਘਾਂ ਦਾ ਮੁੱਦਾ ਤੇ ਦੂਜੇ ਪਾਸੇ ਦੱਸ ਦਈਏ ਕਿ ਉੱਥੇ ਹੀ ਗੱਠਜੋੜ ਨੂੰ ਲੈ ਕੇ ਜਿਹੜਾ ਮੁੱਦਾ ਉੱਠ ਗਿਆ ਹੈ ਤੇ ਹੁਣ ਕੀ ਇਹ ਦੋਨਾਂ ਗੱਲਾਂ ਨੂੰ ਲੈ ਕੇ ਲਗਾਤਾਰ ਸਵਾਲ ਉਠਾਏ ਜਾ ਰਹੇ ਨੇ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਕਿ 12 ਫਰਵਰੀ ਨੂੰ ਜਿਹੜੇ ਸੁਖਬੀਰ ਸਿੰਘ ਬਾਦਲ ਆ ਉਹ ਦਿੱਲੀ ਜਾਣਗੇ ਤੇ ਕਈ ਹੋਰ ਵੀ ਸਹਿਮਤੀ ਹੈ ਜਿਹੜੀ BJP ਦੇ ਨਾਲ ਹੋ ਸਕਦੀਆਂ ਨੇ। ਤੇ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪਰੰਤੂ ਇਸ ਗੱਲ ਨੂੰ ਲੈ ਕੇ ਹਜੇ ਕੋਈ ਵੀ ਪੁਸ਼ਟੀ ਸਾਡਾ ਚੈਨਲ ਨਹੀਂ ਕਰਦਾ ਤੇ ਜਿਸ ਤੋਂ ਬਾਅਦ ਹੁਣ ਗੱਠਜੋੜ ਤੇ ਲਗਾਤਾਰ ਚਰਚਾ ਛਿੜ ਗਈ ਹੈ।